ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੋਹਾਖੇੜਾ, ਸੰਗਰੂਰ ਜ਼ਿਲ੍ਹਾ ਤੇ ਨੇੜੇ ਧਨੌਲਾ ਮੰਡੀ ਦੇ ਇਹ ਪਿੰਡ ਰਹਿ ਜਾਂਦਾ ਹੈ। ਸੋ ਲੋਹੇ ਖੇੜੇ ਪਿੰਡ ਦੇ ਵਿੱਚੋਂ ਬਾਈ ਪ੍ਰਦੀਪ ਦੇ ਘਰ ਚੋਂ ਆਪਾਂ ਇਹ ਜਿਹੜੀ ਅੱਜ ਦੀ ਵੀਡੀਓ ਸ਼ੂਟ ਕਰ ਰਹੇ ਆ। ਬਹੁਤ ਸਾਰੀਆਂ ਮੱਝਾਂ ਤੇ ਉਸੇ ਤਰ੍ਹਾਂ ਹੀ ਇੱਥੇ ਗਾਵਾਂ ਜਿਹੜੀਆਂ ਉਹ ਵਿਕਰੀ ਵਾਲੀਆਂ, ਆਪਾਂ ਨੂੰ ਪਤਾ ਬਹੁਤ ਨਗ ਹੁੰਦੇ ਆ। ਮੈਂ ਇੱਕ ਵਾਰ ਕੈਮਰਾ ਸਾਰੇ ਪਸ਼ੂਆਂ ਤੇ ਮਾਰੂੰਗਾ, ਤੁਸੀਂ ਜਿਹੜਾ ਵੀ ਪਸ਼ੂ ਖਰੀਦਣਾ ਨਿਗਾਹ 'ਚ ਕਰ ਲਓ। ਪਰ ਬੇਨਤੀ ਹਮੇਸ਼ਾ ਹੀ ਹੁੰਦੀ ਹੈ ਤੇ ਹਰੇਕ ਵੀਡੀਓ 'ਚ ਹੀ ਹੁੰਦੀ ਹੈ ਵੀ ਜਿਹੜਾ ਨਗ ਖਰੀਦਣਾ ਹੈ ਉਹਦੀ ਆ ਕੇ ਤਸੱਲੀ ਕਰਿਆ ਕਰੋ, ਦੇਖਿਆ ਕਰੋ ਆਪਦਾ ਚੰਗੀ ਤਰ੍ਹਾਂ ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ। ਖਾਸ ਕਰਕੇ ਸੂਏ ਸਵਾਏ ਪਸ਼ੂ ਦਾ ਦੁੱਧ ਭਾਵੇਂ ਦੋ ਟਾਈਮ ਚੋ ਲਿਆ ਕਰੋ। ਤੁਹਾਡਾ ਹੱਕ ਹੁੰਦਾ ਵੀ ਮਾਲਕ ਦੇ ਘਰੇ ਜਦੋਂ ਤੁਸੀਂ ਇੱਕ ਸੌਦਾ ਕਰਦੇ ਹੋ ਤਾਂ ਉਸ ਤੋਂ ਬਾਅਦ 'ਚ ਉਸ ਚੀਜ਼ ਦੀ ਤਸੱਲੀ ਵੀ ਕੀਤੀ ਜਾਵੇ। ਸੋ ਆਪਾਂ ਇੱਕ ਵਾਰ ਕੈਮਰਾ ਸਾਰੇ ਪਸ਼ੂਆਂ ਤੇ ਮਾਰ ਦਿੰਨੇ ਆ, ਉਦੋਂ ਬਾਅਦ 'ਚ ਇਹ ਕੰਮ ਕਰਾਂਗੇ ਆਪਾਂ ਵੀ ਇਹਨਾਂ ਦੇ ਵਿੱਚੋਂ ਕੁਝ ਸਿਲੈਕਟਡ ਜੇ ਪਸ਼ੂ, ਵੱਧ ਤੋਂ ਵੱਧ 10 ਜਾਂ 12 ਨਗ ਜਿਹੜੇ ਹੋਣਗੇ, ਤਿੰਨ ਚਾਰ ਮੱਝਾਂ ਜਾਂ ਕੁਝ ਗਾਵਾਂ, ਉਹ ਬਾਹਰ ਕੱਢਾਂਗੇ। ਇੰਟਰਲੌਕ ਬਾਈ ਨੇ ਲਾ ਲਈ ਆ ਤੇ ਉੱਥੇ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਪਰ ਤੁਸੀਂ ਇੱਕ ਵਾਰ ਇਹਨਾਂ ਸਾਰੇ ਪਸ਼ੂਆਂ ਨੂੰ ਦੇਖ ਲਓ, ਜਿਹੜੀਆਂ ਗਾਵਾਂ ਜਾਂ ਮੱਝਾਂ ਬਾਈ ਕੋਲ ਵਿਕਰੀ ਵਾਲੀਆਂ। ਆਈਡੀਆ ਤੁਹਾਨੂੰ ਹੋ ਜਾਊਗਾ ਵੀ ਜਿਹੜਾ ਨਗ ਤੁਸੀਂ ਖਰੀਦਣਾ ਹੈ ਉਹ ਇਹਨਾਂ ਚੋਂ ਤੁਹਾਡੀ ਪਸੰਦ ਦਾ ਕੋਈ ਪਸ਼ੂ ਖੜਾ ਹੈ ਤੇ ਉਹਨੂੰ ਆ ਕੇ ਤੁਸੀਂ ਦੇਖ ਲਓਗੇ। ਸੋ ਇੱਕ ਵਾਰ ਗਾਵਾਂ ਵੀ ਸਾਰੀਆਂ ਦੇਖ ਲਓ, ਕੁਛ ਕੁ ਸਿਲੈਕਟਡ ਜੇ ਪਸ਼ੂ ਇਹਨਾਂ ਚੋਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਤੋਰ ਕੇ ਦਿਖਾਉਂਦੇ ਜਾਵਾਂਗੇ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖ ਲਿਓ। ਇੱਕ ਵਾਰ ਫੇਰ ਬੇਨਤੀ, ਜਿਵੇਂ ਪਹਿਲਾਂ ਤੁਹਾਨੂੰ ਕਿਹਾ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਹੈ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ ਤੇ ਉਹ ਆ ਕੇ ਤੁਸੀਂ ਜ਼ਰੂਰ ਦੇਖਣਾ ਹੋਊਗਾ ਤੇ ਉਹਦੀ ਤਸੱਲੀ ਕਰਨੀ ਹੋਊਗੀ। ਸੋ ਆਓ ਮਿਲੀਏ ਬਾਈ ਪ੍ਰਦੀਪ ਨੂੰ ਤੇ ਕਰਦੇ ਹਾਂ ਗੱਲਾਂ ਬਾਤਾਂ, ਕੁਛ ਕੁ ਪਸ਼ੂ ਤੁਹਾਨੂੰ ਤੋਰ ਕੇ ਇਹਨਾਂ ਦੇ ਵਿੱਚੋਂ ਦਿਖਾ ਦਿੰਦੇ ਹਾਂ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਨਗ ਤਾਂ ਕਾਫੀ ਹੈ, ਵਿੱਚੋਂ ਆਪਾਂ 10-12 ਨਗ ਕੋਸ਼ਿਸ਼ ਕਰਾਂਗੇ ਤੋਰ ਕੇ ਦਿਖਾਉਣ ਦੀ।
ਬਾਕੀ ਬਾਈ ਆਪਾਂ ਹੁਣ ਰੂਟੀਨ ਚ ਮੱਝਾਂ ਮੰਨ ਕੇ ਲਿਆਇਆ ਕਰਾਂਗੇ। ਤੇ ਬਾਕੀ ਇਹ ਹੁੰਦਾ ਬਾਈ ਆਪਦੀ ਤਸੱਲੀ ਅਗਲੇ ਨੇ ਕਰਨੀ ਆ। ਮੱਝ ਆਪਣੀ ਟੋਟਲੀ ਹਰਿਆਣੇ ਦੀ ਹੁੰਦੀ ਆ ਨਾ।
ਠੀਕ ਹੈ। ਠੀਕ ਹੈ।
ਹਾਂ।
ਅੱਛਾ, ਆਪਾਂ ਇਸ ਮੱਝ ਤੋਂ ਸ਼ੁਰੂਆਤ ਕਰਦੇ ਹਾਂ ਬਾਈ।
ਹਾਂਜੀ।
ਕਿੰਨੇ ਕੁ ਦਿਨ ਲੈ ਜੂਗੀ ਸੂਣ?
ਬਾਈ ਤੀਜਾ ਸੂਆ ਸੂੰਦੀ ਆ।
ਦਿਨ ਹਜੇ ਕਿੰਨੇ ਕੁ ਲੈ ਜੂ ਬਾਈ?
ਹੈ ਬਾਈ?
ਦਿਨ ਕਿੰਨੇ ਲੈ ਜੂ?
ਦਿਨ ਬਾਈ ਇਹ ਮੰਨ ਕੇ ਚੱਲ ਵੀ ਹਲੇ ਬਹੁਤ ਸੋਹਣਾ ਤੇਲ ਵਰਗਾ ਚੀਪਾ ਹੀ ਮਾਰਦੀ ਆ।
ਠੀਕ ਹੈ।
ਹਾਂ, ਮੋੜ ਲਾ।
ਅੱਛਾ, ਜਿਹੜੀ ਆਪਾਂ ਜੇ ਕੀਮਤ ਦੀ ਗੱਲ ਕਰਦੇ ਹਾਂ।
ਦੁੱਧ ਵੀ ਇਹਦਾ ਬਾਈ ਬਹੁਤ ਸੋਹਣਾ ਦਿੱਤਾ ਹੋਇਆ ਮਾਲਕਾਂ ਦੇ। ਇਹ ਨੇਲੇ ਪਾਪੜੇ ਪਿੰਡ ਦੀ ਝੋਟੀ ਆ, ਖਾਸ ਉੱਥੋਂ ਦੀ ਜੰਪ ਵਾਲਾ।
ਠੀਕ ਹੈ।
ਤੇ ਮੰਨ ਕੇ ਇਹਦੀ ਜਿਹੜੀ ਦੁੱਧ ਦੀ ਰਿਪੋਰਟ ਆ 20-21 ਕਿਲੋ ਦੀ ਆਪਾਂ ਉਹਨਾਂ ਨੇ ਦੱਸੀ ਆ।
ਠੀਕ ਹੈ।
ਹਾਂ।
ਅੱਛਾ, ਅੱਜ ਜੇ ਮੱਝਾਂ ਦੀ ਗੱਲ ਕਰੀਏ ਤਾਂ ਭਾਅ ਕਿੱਥੋਂ ਸ਼ੁਰੂ ਹੋ ਜਾਂਦੇ ਆਪਣੇ?
ਭਾਅ ਬਈ 1,45,000 ਤੋਂ ਸਟਾਰਟ ਹੋ ਕੇ ਸਾਰੇ ਤਰ੍ਹਾਂ ਦੇ ਭਾਅ ਨੇ ਮੱਝਾਂ ਦੇ।
ਠੀਕ ਹੈ। ਸੋ ਦੋਸਤੋ, ਇਹ ਮੱਝ ਤੁਸੀਂ ਦੇਖ ਸਕਦੇ ਹੋ, ਹਜੇ ਗੱਭਣ ਹੈ।
ਬੰਨ ਲਾ ਇੱਕ ਮਿੰਟ ਲਈ, ਉੱਥੇ ਬੰਨ ਲਾ।
ਦਿਨ ਲੈਂਦੀ ਹੈ ਸੂਣ ਦੇ ਵਿੱਚ ਦੋਸਤੋ ਥੋੜੀ, ਹੁਣ ਤਾਂ ਖੈਰ ਜੀਆਂ ਫੜਦੀ ਲੱਗਦੀ ਹੈ।
ਹਫਤਾ ਲੈ ਜੂ।
ਸੋ ਟਿਕੀ ਰਵੇ ਇੱਥੇ ਖੜੀ ਤਾਂ ਹੋ ਸਕਦਾ ਹਫਤਾ ਲੈ ਵੀ ਜਾਵੇ।
ਚੀਪਾ ਬੜਾ ਸੋਹਣਾ ਬਾਰੇ, ਚੀਪੇ ਦੇ ਹਿਸਾਬ ਨਾਲ ਤਾਂ ਇਹ ਲੱਗਦਾ ਵੀ ਹਫਤਾ ਨਹੀਂ ਸੂੰਦੀ, ਬਾਕੀ ਕੋਈ ਹਲਚਲ ਨਾਲ ਸੂਪੇ ਤਾਂ ਕਹਿ ਨਹੀਂ ਸਕਦੇ, ਪਰ ਵੀ ਉਹ ਹੈਗੀ ਬਾਈ ਕੁਆਲਿਟੀ ਬਹੁਤ ਆ ਝੋਟੀ 'ਚ।
ਠੀਕ ਹੈ।
ਕਰਮਾਂ ਵਾਲੀ 'ਚ। ਤੇ ਦੁੱਧ ਵੀ ਬਾਕੀ ਬਹੁਤ ਸੋਹਣਾ ਦੁੱਧ ਦੇਊਗੀ।
ਠੀਕ ਹੈ। ਸੋ ਲੈ ਚੱਲ ਬਈ ਅੰਦਰ ਬੰਨ੍ਹ ਦੇ। ਸੋ ਇਹ ਮੱਝ ਦੋਸਤੋ ਪਹਿਲੇ ਨੰਬਰ ਤੇ ਦੇਖੋ।
ਰੇਟ ਬਾਈ ਇਹਦਾ ਜਗਜੀਤ ਜਮਾ ਵਾਜਬ ਰੇਟ ਹੀ ਆਪਾਂ ਰੱਖਾਂਗੇ, 1,45,000 ਦੀ ਇਹ ਝੋਟੀ ਆਪਾਂ ਦੇ ਦੇਵਾਂਗੇ।
ਠੀਕ ਹੈ ਬਾਈ, ਓਕੇ। ਪ੍ਰਦੀਪ, ਇਹ ਜਿਹੜੀ ਹੁਣ ਮੱਝ ਤੋਰ ਰਹੇ ਆ ਬਾਈ?
ਇਹ ਦੂਜਾ ਸੂਆ ਝੋਟੀ ਸੂਈ ਆ ਬਾਈ, ਸਿੱਗੀ ਆ।
ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਬਾਈ ਸਵੇਰੇ ਸੂਈ ਸੀ।
ਅੱਜ ਸਵੇਰ ਹੀ ਸੂਈ ਹੈ?
ਹਾਂ, ਦੁੱਧ 16 17 ਓਕੇ ਦੀ ਰਿਪੋਰਟ ਆ ਬਈ, ਮੰਗਰੀ ਪਿੱਛੇ ਪਈ ਵਾਲੇ।
ਠੀਕ ਹੈ। ਬੱਚਾ ਕੀ ਦੇਗੀ ਇਹ ਬਾਈ?
ਇਹਦੇ ਕੱਟੀ ਦਿੱਤੀ ਆ ਬਾਈ।
ਠੀਕ ਹੈ ਬਾਈ, ਕੱਟੀ ਲੈ ਆਈ ਬਾਹਰ ਇਹਦੀ।
ਆ ਕੱਟੀ ਲੈ ਇਹਦੇ ਨਾਲ।
ਤੁਹਾਨੂੰ ਦਿਖਾ ਦਈਏ ਝੋਟੀ ਦੀ, ਕਿਉਂਕਿ ਸਵੇਰ ਹੀ ਸੂਈ ਹੈ। ਬੰਨ ਲਾ ਬਾਈ ਪੈਪ ਨਾਲ, ਨਹੀਂ ਤਾਂ ਉਹ ਬਹੁਤ
ਬਾਕੀ ਬਾਈ ਜਿੰਨੀਆਂ ਵੀ ਇਹ ਸਾਰੀਆਂ ਓਰੀਜਨਲ ਨੇ, ਕੋਈ ਇਹਨਾਂ ਦੇ ਸਿੰਗਾਂ ਸੁੰਗਾਂ ਦੇ ਹੱਥ ਫੇਰੀ ਨਹੀਂ ਹੋਈ ਹੋਈ।
ਠੀਕ ਹੈ।
ਜਿੰਨੀਆਂ ਹੈਗੀਆਂ ਨੇ ਸਾਰੀਆਂ ਜੈਨੂਅਨ ਹੀ ਨੇ।
ਠੀਕ ਹੈ ਬਾਈ। ਕੀ ਰੇਟ ਇਹਦਾ ਰਹਿਣਾ?
ਧਾਰਾਂ ਵੀ ਮਰਵਾ ਦਾਂਗੇ। ਇਹ ਬਾਈ 1.70 ਦੀ ਝੋਟੀ ਦੇਵਾਂਗੇ ਆਪਾਂ ਅੱਜ।
ਠੀਕ ਹੈ।
ਬਾਕੀ ਤੁਹਾਨੂੰ ਪਤਾ ਬਾਈ ਇਹਨਾਂ ਦਾ ਕਰਮ ਵਾਲੀਆਂ ਇਹ ਰੇਟ 'ਚ ਵੱਧਦੀਆਂ ਵੀ ਰਹਿੰਦੀਆਂ ਨੇ, ਘਟਦੀਆਂ ਵੀ ਰਹਿੰਦੀਆਂ ਹਨਾ।
ਠੀਕ ਹੈ।
ਹਾਂ।
ਸੋ ਇਹਦੀ ਕੱਟੀ ਵੀਰ ਲੈ ਕੇ ਆ ਰਿਹਾ ਦੋਸਤੋ, ਬਿਲਕੁਲ ਤਾਜੀ ਸੂਈ ਵੀ ਇਹ ਝੋਟੀ। ਇਹਦੇ ਨਾਲ ਕੱਟਾ ਹੈ ਪ੍ਰਦੀਪ?
ਕੱਟਾ ਹੈ, ਉਹਦੀ ਦੂਜੀ ਮਗਰ ਕੱਟੀ ਆ।
ਠੀਕ ਹੈ। ਸੋ ਇਸ ਮੱਝ ਨਾਲ ਬੱਚਾ ਮੇਲ ਕਾਫ ਹੈ, ਇਹਦੇ ਨਾਲ ਬੱਚਾ ਮੇਲ ਕਾਫ ਹੈ।
18-19 ਕਿਲੋ ਦੁੱਧ ਦੇ ਦੂ ਬਾਈ ਜਗਜੀਤ।
ਠੀਕ ਹੈ।
ਇਹ ਨਾਲ ਮੰਨ ਕੇ ਨਾਲ ਦੇ ਪਿੰਡੋਂ ਲਈ ਸੀ ਉੱਥੋਂ ਆਪਾਂ ਨਹਿਲੇ ਪਾਵੜੇ ਦੇ। ਹਾਂਜੀ। ਬਾਕੀ ਹੋਰ ਆ ਬਾਈ ਜੀ, ਤੈਨੂੰ ਪਤਾ ਆਪਾਂ ਪਿਛਲੇ ਸਾਲ ਵੀ ਉਧਰੋਂ ਆਪਾਂ ਸਾਰੇ ਏਰੀਏ ਦਾ ਮਾਲ ਲਿੱਤਾਗਾ। ਆਪਣੇ ਮੰਨ ਕੇ ਇੱਧਰ ਫਤਿਹਾਬਾਦ ਸਾਈਡ ਦੇ ਵੀ ਬਹੁਤ ਜਾਨਵਰ ਲਏ ਨੇ। ਹਰ ਸਾਈਡ ਦੇ ਜਾਨਵਰ ਲਏ, ਪਰ ਵੀ ਜਿਹੜਾ ਇੱਧਰਲੀ ਸਾਈਡ ਦਾ ਜਾਨਵਰ ਆ, ਇੱਕ ਤੇ ਦੁੱਧ ਲੰਬਾ ਟਾਈਮ ਦਿੰਦਾ। ਬਾਕੀ ਇਹ ਗੱਲ ਹੁੰਦੀ ਆ ਬਾਈ, ਲੈਣਾ ਤਾਂ ਦੇਖ ਆਪੋ ਆਪਣੀ ਸਮਝ ਨਾਲ ਹੁੰਦਾ ਜਾਨਵਰ ਹਰ ਬੰਦੇ ਨੇ ਵੀ, ਪਰ ਜਿਹੜੀ ਚੀਜ਼ ਆ ਵੀਰੇ ਉਹ ਤੇ ਰੇਟ ਲੱਗਣਾ ਹੀ ਲੱਗਣਾ, ਨਾ ਤਾਂ ਕੋਈ ਆਪਾਂ ਨੂੰ ਅੱਗੋਂ ਮੰਦਾ ਦੇਵੇ। ਵੀ ਕੋਈ ਵੀ ਸੱਜਣਾ ਜਾਨਵਰ ਦੀ ਬਰੀਡ ਦੇ ਉੱਤੇ ਪੈਸੇ ਲੱਗਦੇ ਆ ਹਨਾ।
ਸਹੀ। ਦੋਸਤੋ ਧਾਰਾਂ ਇਹਦੀਆਂ ਵੈਸੇ ਮਾਰ ਦਿੰਦੇ ਆ, ਸ਼ੌਂਕ ਹੀ ਮਾਰਦੀ ਬਾਈ ਧਾਰ।
ਬਹੁਤ ਵਧੀਆ ਬਾਈ ਜਗਜੀਤ ਚਵਾਈ ਆ।
ਸਹੀ ਆ।
ਬਾਕੀ ਰੇਟ ਬਾਈ, ਰੇਟ ਕੀ ਹੈ, ਜਿਹੜੇ ਰੇਟ ਨੇ ਬਾਈ ਇਹ ਆਪਣੇ ਤਾਜ਼ੀਆਂ ਵਾਲੇ ਰੇਟ ਹੀ ਨੇ ਹੁਣ। ਵੀ ਕਹਿਣ ਦਾ ਮਤਲਬ ਕੀ ਹੈ ਵੀ ਜਿਵੇਂ ਅੱਗੇ ਰੇਟ ਹੋਊਗਾ ਜਿਹੜਾ ਇਹਦਾ ਵੀ ਅੱਗੇ ਦੁੱਧ ਤੇ ਤਿਆਰੀ ਤੇ ਉਹਦੇ ਵਾਲਾ ਰੇਟ ਉਦਣ ਹੀ ਹੋਣਾ।
ਠੀਕ ਹੈ।
ਕਈ ਵਾਰ ਵਿੱਚ ਸੱਜਣ ਕਹਿੰਦੇ ਤੁਸੀਂ ਉਦਣ ਇੰਨੇ ਮੰਗੇ ਸੀ ਹਨਾ। ਵੀ ਵਾਜਬ ਰੇਟ ਇਦਾਂ ਦੀ ਝੋਟੀ ਦਾ ਆਮ ਨਾਰਮਲ ਵੀਰੇ 2, 2.5, 2.5 ਲੱਖ ਤੋਂ ਪਲੱਸ ਤਾਂ ਚਲੋ ਜਾਨਵਰ ਸੇਲ ਔਰ ਵਿਕਣਾ ਤਾਂ ਜਾਨਵਰ ਨਹੀਂ ਆ, ਪਰ ਦੁੱਧ ਬਹੁਤ ਸੋਹਣਾ ਦੇਣਾ ਕਰਮ ਵਾਲੀ ਨੇ। ਸਟਰਕਚਰ ਬਾਈ ਬਾਕੀ ਮੇਨ ਬਹੁਤ ਵਧੀਆ, ਅੱਡਰ ਜਿਵੇਂ ਗਾਵਾਂ ਵਰਗਾ। ਬਾਕੀ ਮੇਨ ਗੱਲ ਹੋਰ ਆ ਬਾਈ ਜੀ, ਕੋਈ ਇਹਦੇ ਛਾਤੀ ਨਹੀਂ, ਨਿੱਕਾ ਜਿਹੜਾ ਸਿੰਗ ਆ ਇਹ ਵੀ ਜੈਨੂਅਨ ਸਿੰਗ ਆ ਨਾਲ ਦਾ, ਵੀ ਹਲੇ ਤੇ ਕੋਈ ਹੱਥ ਫੇਰੀ ਕਲਾਕਾਰੀ ਨਹੀਂ ਹੋਈ ਹੋਈ। ਲੈ ਅੰਦਰ ਹੀ ਲੈ।
ਸੋ ਇਹ ਤਾਜੀ ਸੂਈ ਵੀ ਦੋਸਤੋ ਮੱਝ ਤੁਸੀਂ ਦੇਖ ਰਹੇ ਹੋ। ਇਹ ਤੋਂ ਬਾਅਦ ਚ ਇੱਕ ਹੋਰ ਝੋਟੀ ਤੁਹਾਨੂੰ ਦਿਖਾਵਾਂਗੇ।
ਸੋ ਦੋਸਤੋ, ਇਹ ਵੀ ਝੋਟੀ ਦੇਖ ਸਕਦੇ ਹੋ। ਪ੍ਰਦੀਪ ਬਾਈ, ਕੀ ਡਿਟੇਲ ਹੈ ਇਸ ਝੋਟੀ?
ਇਹ ਬਾਈ ਸੂਣ ਦੇ ਤਿਆਰੀ ਆ।
ਠੀਕ ਹੈ।
ਇਹਨੇ ਵੀ ਝੋਟੀ ਨੇ ਵਧੀਆ ਸੋਹਣਾ ਦੁੱਧ ਆ, ਥੋੜ੍ਹੀਆਂ ਭਲਾਂ ਪਾ ਗਈ, ਮੰਨ ਕੇ ਅੱਗੇ ਥੋੜ੍ਹੀਆਂ ਭਲਾਂ ਪਾਈ ਫਿਰਦੀ ਆ, ਅੱਗੇ ਮੂਹਰੇ ਹਵਾਨੇ ਦੇ ਥੋੜ੍ਹੇ ਮੂਹਰਲੇ ਅਗਾੜੀ ਤੇ ਭਲਾਂ ਪਾਈ ਫਿਰਦੀ ਆ।
ਠੀਕ ਹੈ।
ਤੇ ਇਹਨੇ ਮੰਨ ਕੇ ਦੁੱਧ ਦਿੱਤਾ ਹੈ ਬਾਈ 15 ਤੋਂ 16 ਕਿਲੋ ਪਹਿਲਣ ਨੇ।
ਠੀਕ ਹੈ।
ਦੂਜਾ ਸੂਆ।
ਠੀਕ ਹੈ।
ਉਹਨੇ ਸੂਗੀ।
ਠੀਕ ਹੈ।
ਤੇ ਰੇਟ ਇਹਦਾ ਵੀ ਬਾਈ ਬਾਜ ਬਾਜ ਵਾਲਾ 1,75,000 ਰੁਪਏ।
ਠੀਕ ਹੈ, ਲਿਆ ਬਈ।
ਸੂਈ ਝੋਟੀ ਲਈ ਬਾਈ।
ਸੋ ਇਹ ਦੋਸਤੋ ਗੱਭਣ ਝੋਟੀ ਹੈ।
ਬਾਕੀ ਬਾਈ ਜੀ ਜਿਹਦੇ ਕੁਆਲਿਟੀ ਦੇਖ ਕਿੰਨੀ ਆ ਵੀ ਹਨਾ, ਕੋਈ ਛਾਤੀ ਨਹੀਂ, ਲੰਬਾਈ ਗਰਦਨ ਤੋਂ ਲਾ ਕੇ ਹੋਰ ਜਮਾ ਉੱਤੋਂ ਸਟ੍ਰੇਟ। ਕਹਿਣ ਦਾ ਮਤਲਬ ਬਾਈ ਉਹ ਆਪਣੇ ਕੋਲੇ ਹੋਰ ਜਾਨਵਰ ਇਹਦੇ ਅੰਦਰ ਖੜੇ ਨੇ ਜਿਹੜੇ 1.45 1.5 ਫੁੱਟ ਦੇ ਭਾਅ ਦੀਆਂ ਆਹ ਝੋਟੀਆਂ ਖੜੀਆਂ ਨੇ, ਇਹਨਾਂ ਥੱਲੇ 15 16 16 ਕਿਲੋ ਦੁੱਧ ਤਿਆਰ ਆ।
ਠੀਕ ਹੈ।
ਵੀ ਕਈ ਵਾਰ ਸ਼ੌਕੀਨ ਸੱਜਣ ਹੁੰਦਾ ਵੀ ਆਪਾਂ ਦੁੱਧ ਤਿਆਰ ਲੈਣਾ, ਸਾਹਮਣੇ ਝੋਟੀ ਖੜੀ ਆ, ਇਹਦੇ ਥੱਲੇ ਵੀ 15 ਕਿਲੋ ਤਿਆਰ ਆ, ਇਹਦੇ ਨਾਲ 14 15 ਕਿਲੋ, ਕਹਿਣ ਦਾ ਮਤਲਬ ਵੀ 15 16 16 ਕਿਲੋ ਵਾਲੇ ਕਾਫੀ ਜਾਨਵਰ ਤਿਆਰ ਖੜੇ ਨੇ।
ਠੀਕ ਹੈ।
ਅੱਗੇ ਝੋਟੀ ਆ ਗਈ ਬਾਈ, ਇਹਦੇ ਥੱਲੇ ਹੁਣ 16 ਕਿਲੋ ਜਮਾ ਨੈਟ ਤਿਆਰ ਆ।
ਠੀਕ ਹੈ।
ਤੇ 20 ਕਿਲੋ ਦੁੱਧ ਇਹ ਝੋਟੀ ਨਾਰਮਲ ਚਵਾ ਦੂਗੀ।
ਕਿੰਨੇ ਦਿਨ ਹੋ ਗਏ ਬਾਈ ਸੂਈ?
ਬਾਈ ਇਹ ਸੂਈ ਹੈਗੀ ਅੱਜ 8-9 ਦਿਨਾਂ ਦੀ। ਠੀਕ। ਹੁਣ ਮੰਨ ਕੇ ਵੀ ਜਿਹੜਾ ਕੰਡੇ ਵਾਲਾ ਦੁੱਧ ਤਿਆਰ ਆ 8 ਕਿਲੋ ਟਾਈਮ ਦਾ।
ਕੀ ਰੇਟ ਰਹਿਣਾ ਇਹਦਾ ਪ੍ਰਦੀਪ?
ਰੇਟ ਬਾਈ ਇਹ ਝੋਟੀ ਦੇ ਦਾਂਗੇ ਆਪਾਂ 1,80,000 ਦੀ। ਕਹਿਣ ਦਾ ਮਤਲਬ ਬਾਈ ਜੀ ਤੇ ਜਿਹੜਾ ਵੀ ਸੱਜਣ ਦੇਖਣਾ ਵੀ ਬਰੀਡ ਤੇ ਹੁਣ ਕੋਈ ਕੰਮ ਕਰਦਾ ਜਾਂ ਜਿਹਨੇ ਖਰੀਦਣੀ ਆ, ਉਹ ਆਪਦੀ ਕੋਲੇ ਆ ਕੇ ਤਸੱਲੀ ਕਰਕੇ ਖਰੀਦ ਲੈ, ਕਿਉਂ ਸੂਏ ਹੋਏ ਜਾਨਵਰ ਨੇ, ਦੋ ਟਾਈਮ ਚਾਰ ਟਾਈਮ ਆਪਦੀ ਚੋਲੋ।
ਸਹੀ।
ਇਹ ਵੀ 6 ਦੰਦ ਝੋਟੀ, ਉੱਤੋਂ ਸਟ੍ਰੇਟ ਸਟਰੂਟ ਬਹੁਤ ਆ, ਵੱਡੀ ਬੁੱਢੀ।
ਠੀਕ ਹੈ। ਠੀਕ ਹੈ।
ਤੇ ਦੁੱਧ ਇਹ 20 ਕਿਲੋ ਕਰਮ ਵਾਲੀ ਦੇ ਦੂ।
ਠੀਕ ਹੈ, ਮਤਲਬ ਦੁੱਧ ਜਿਹੜਾ ਹੈਗਾ ਆਪਾਂ ਦੱਸ ਰਹੇ ਹੋ, ਬੰਦਾ ਚੋ ਕੇ ਲੈ ਸਕਦਾ।
ਦੁੱਧ ਆ 16 ਕਿਲੋ ਕੰਡੇ। ਅੰਦਰ ਖੜੀਆਂ ਨੇ ਆਪਣੇ ਕੋਲ 15 16 16 ਕਿਲੋ ਵਾਲੇ ਨਾਰਮਲ ਜਾਨਵਰ ਖੜੇ ਨੇ।
ਠੀਕ ਹੈ, ਓਕੇ। ਪ੍ਰਦੀਪ ਬਾਈ, ਇਸ ਝੋਟੀ ਦੀ ਕੀ ਡਿਟੇਲ ਆ?
ਇਹਦਾ ਬਾਈ ਕੋਈ ਮੁੱਲ ਨਹੀਂ।
ਅੱਛਾ।
ਕਹਿਣ ਦਾ ਮਤਲਬ ਕੀ ਆ ਵੀ ਇਦਾਂ ਦੇ ਜਾਨਵਰ, ਇਹਦਾ ਤਾਂ ਕੋਈ ਮੁੱਲ ਹੈ ਹੀ ਨਹੀਂ ਕਰਮ ਵਾਲੀ ਦਾ, ਪਰਮਾਤਮਾ ਇਹਦੀ ਉਮਰ ਲੰਮੀ ਰੱਖੇ। ਕਹਿਣ ਦਾ ਮਤਲਬ ਕੀ ਆ ਵੀ ਇਹ ਝੋਟੀ ਦੂਜਾ ਸੂਆ ਸੂਗੀ, 20 ਕਿਲੋ ਦੁੱਧ ਇਹਦਾ ਕਰਮ ਵਾਲੀ ਦਾ ਚੁਆਇਆ ਹੋਇਆਗਾ। ਰੋਕ ਲੈ ਇੱਕ ਮਿੰਟ।
ਸੂਆ ਇਹਨੇ ਦੂਜਾ ਸੂਆ?
ਦੂਜਾ ਸੂਆ ਸੂਣਾ ਬਾਈ ਜਗਜੀਤ ਇਹਦਾ ਕਰਮ ਵਾਲੇ ਦਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਊਂ ਵੀ ਇਹਦਾ ਕੋਈ ਮੁੱਲ ਨਹੀਂ ਕਰਮ ਵਾਲੀ ਦਾ, ਪਰਮਾਤਮਾ ਇਹਦੀ ਉਮਰ ਲੰਬੀ ਰੱਖੇ। ਤੇ ਕਰਮ ਵਾਲੀ ਇਦਾਂ ਦੀ ਝੋਟੀ ਆ ਵੀ HF ਗਾਵਾਂ ਵਾਂਗੂ ਐਂ ਆਪਾਂ ਇਹ ਪਾਸ ਕਰਕੇ ਲਿਆਂਦੇ ਆ ਹਰਿਆਣਿਓਂ, ਬਹੁਤ ਸੋਹਣੀ ਚਵਾਈ ਦੀ ਆ। ਤੇ ਦੂਜੇ ਨੰਬਰ ਤੇ ਦੁੱਧ ਕਰਮ ਵਾਲੀ ਐਤਕੀ ਪੂਰਾ ਫੁੱਲ ਸੋਹਣਾ ਹੀ ਪਾਊਗੀ।
ਠੀਕ ਹੈ।
ਤੇ ਅੱਗੋਂ ਵੀ ਬਾਈ ਜਗਜੀਤ ਦੇਖ ਲੈ, ਸਾਰੀ ਜੈਨੂਅਨ ਆ, ਕੋਈ ਇਹਦੇ ਸਿੰਗ ਤੇ ਹੱਥ ਧਰਾ ਨਹੀਂ, ਕਿਸੇ ਪਾਸੇ ਨਹੀਂ ਹੈਗਾ। ਕਹਿਣ ਦਾ ਮਤਲਬ ਵੀ ਇੱਕ ਮੌਕੇ ਨੋਟਾਂ 'ਚ ਕਮੀ ਹੋ ਸਕਦੀ, ਝੋਟੀ 'ਚ ਕਮੀ ਨਹੀਂ।
ਠੀਕ ਹੈ।
ਖੋਲ ਕੇ ਲੈ ਚੱਲ ਅੰਦਰ।
ਅੱਛਾ, ਇਹ ਕਿੰਨੇ ਕੁ ਦਿਨ ਲੈ ਜੂਗੀ ਪ੍ਰਦੀਪ?
ਇਹ ਝੋਟੀ ਬਾਈ ਹਲੇ ਹਫਤਾ ਇਹਦਾ ਝੋਟੀ ਦਾ ਪਿਆ ਗਾ, ਇੱਕ ਹਫਤਾ ਪਿਆ ਹਲੇ।
ਠੀਕ ਹੈ। ਕੀ ਡਿਮਾਂਡ ਇਹਦੀ ਰਹੂਗੀ ਬਾਈ?
ਝੋਟੀ ਬਾਈ ਇਹ ਆਪਾਂ ਦੇਵਾਂਗੇ 3,10,000।
3,10,000 ਦੀ।
3.10 ਦੀ ਝੋਟੀ ਦੇ।
ਫਿਰ ਘੁਮਾ ਲਈਂ ਬਾਈ ਇੱਕ ਗੇੜਾ।
ਇੱਕ ਵਾਰੀ ਘੁਮਾ ਲਾ।
ਸੋ ਮੱਝ ਦੇਖੋ ਦੋਸਤੋ,
ਪਹਿਲੇ ਸੂਏ ਦਾ ਦੁੱਧ 20 ਕਿਲੋ ਦਾ ਇਹਦਾ।
ਇਹ ਕਿਤੇ ਚਵਾਇਆ ਚੂਆ ਉਹਨਾਂ ਨੇ ਜਾਂ ਵੈਸੇ ਦੱਸਿਆ?
ਨਹੀਂ ਬਾਈ, ਉੱਥੇ ਜਾ ਸਕਦੇ ਉੱਥੇ ਪਿੰਡ ਦੇ ਉਹਨਾਂ ਦੇ ਬੰਦੇ ਦੇ, ਆਪਾਂ ਚਵਾ ਕੇ ਵੀ ਦੇ ਦਿਆਂਗੇ, ਆਪਾਂ ਨੂੰ ਕਿਹੜਾ ਕੋਈ ਹੋਰ।
ਓਕੇ।
ਗਾਵਾਂ ਨਾਲ ਦੇ ਜਿੱਦਾਂ ਇੱਦਾਂ ਹੀ ਪਾਸ ਕਰ ਲੈ, ਥੱਲੇ ਬਹਿ ਜਾ ਚੇ।
ਘੁਮਾ ਦੇ ਬਈ, ਇੱਧਰ ਹੀ ਵਾਪਸ ਲੈ ਆ।
ਸੋ ਇਹ ਦੋਸਤੋ ਪੰਜ ਮੱਝਾਂ ਜਿਹੜੀਆਂ ਤੁਹਾਨੂੰ ਤੋਰ ਕੇ ਦਿਖਾਉਣੀਆਂ ਸੀਗੀਆਂ ਤੇ ਹੁਣ ਕੁਝ ਗਾਵਾਂ ਜਿਹੜੀਆਂ ਉਹ ਵੀਡੀਓ ਦੇ ਵਿੱਚ ਤੋਰਾਂਗੇ। ਪ੍ਰਦੀਪ ਭਾਈ, ਗਾਵਾਂ ਦੇ ਮਾਮਲੇ 'ਚ ਗੱਲ ਕਰੀਏ ਤਾਂ ਕਿੱਥੋਂ, ਇਹਦੇ ਬਾਰੇ ਵੀ ਗੱਲ ਕਰਾਂਗੇ। ਵੈਸੇ ਰੇਟ ਅੱਜ ਕਿੱਥੋਂ ਤੱਕ ਸ਼ੁਰੂ ਹੋ ਜਾਣਾ?
ਬਾਈ ਆਪਣੇ ਕੋਲ ਅੱਗੇ ਫਾਰਮ ਤੋਂ ਸਟਾਰਟ ਨੇ 65,000 ਤੋਂ ਲੈ ਕੇ, ਕਹਿਣਾ ਮਤਲਬ ਬਾਈ ਜਾਨਵਰ ਤਾਂ ਹਰ ਕੰਡੀਸ਼ਨ ਦਾ ਹੁੰਦਾ, ਪਰ ਵਿੱਚ ਆਪਾਂ ਜਾਨਵਰ ਉਹ ਮਤਲਬ ਕਿ ਸਿਲੈਕਟ ਕਰਕੇ ਦਿਖਾ ਦਿੰਦੇ ਆ।
ਠੀਕ ਹੈ। ਠੀਕ ਹੈ।
ਵੀ ਹੈਗਾ ਵੀ ਜਿੱਦਾਂ ਦਾ ਮਰਜ਼ੀ ਸੱਜਣ ਕਾਲ ਕਰੇ ਵੀ ਉਦਾਂ ਦੀ ਜਾਨਵਰ ਨੂੰ। ਇਹ ਪਹਿਲਾ ਸੂਆ ਬਾਈ, ਚਾਰ ਦੰਦ ਵੱਛੀ ਹੈ।
ਠੀਕ ਹੈ, ਇਹ ਕਿੰਨੇ ਦਿਨ ਲਊਗੀ ਸੂਣ?
ਦਿਨ ਤਾਂ ਬਾਈ ਇਹਦੇ ਆਪਾਂ ਨੂੰ 10 12 ਦੱਸਿਆ, ਦੰਦ ਵੀ ਚੈੱਕ ਕਰਾ ਦੇਣੇ ਵਿੱਚ ਸੱਜਣ ਕਹਿੰਦੇ ਨੇ ਯਾਰ ਪਤਾ ਨਹੀਂ ਇੱਦਾਂ ਕਹਤਾ ਹੋਊਗਾ। ਕਿਉਂਕਿ ਵੀ ਜਿੰਨੀ ਕੁ ਚੀਜ਼ ਹੁੰਦੀ ਆ, ਆਪਾਂ ਰਿਐਲਿਟੀ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਬਾਈ। ਤੇ ਉਹ ਦੁੱਧ ਦੰਦ ਚੌਗੀ ਹੈ।
ਓਕੇ, ਕਨਫਰਮ ਦੋਸਤੋ, ਚਾਰ ਦੰਦ, ਪਹਿਲਾ ਸੂਆ ਵੈੜ, ਸੋਹਣੇ ਢਾਂਚੇ ਦੀ ਹੈ। ਹਵਾਨਾ ਇਹਦਾ ਦੇਖ ਲਓ। ਰੇਟ ਤੁਹਾਨੂੰ ਆਈਡੀਆ ਦੇਤਾ ਵੀ 65 ਤੋਂ ਸਟਾਰਟ ਹੈ, ਉੱਪਰ ਤੱਕ ਜਿਹੜੇ ਮਰਜ਼ੀ ਭਾਅ ਦੀ ਤੁਸੀਂ ਗਾਂ ਖਰੀਦ ਲਓ।
ਦੇਖੋ, ਦੁੱਧ ਹੁੰਦਾ ਆਪਣੀ ਸੇਵਾ ਦੇ ਉੱਤੇ ਵੀ ਡਿਪੈਂਡ ਕਰਦਾ। ਆਪਾਂ ਤਾਂ ਕੋਈ ਵੀ ਸੱਜਣ ਆਪਾਂ ਇਹ ਕਹਿੰਦੇ ਹੁੰਦੇ ਆ ਵੀ ਭਾਈ ਆਪਣੀ ਤਸੱਲੀ ਕਰੋ ਇੱਥੇ ਫਾਰਮ ਤੇ।
ਸਹੀ।
ਜਦੋਂ ਗੇਟੋਂ ਬਾਹਰ ਆ ਤਾਂ ਤੁਹਾਡੀ ਆ।
ਸਹੀ।
ਕਾਰਨ ਕੀ ਹੁੰਦਾ ਬਾਈ, ਕਈ ਵਾਰ ਸੱਜਣ ਸਾਂਭਦੇ ਨਹੀਂ, ਕੇਅਰ ਕੂਰ ਦਾ ਅਗਲੇ ਦਾ ਫਰਕ ਹੁੰਦਾ।
ਸਹੀ। ਪ੍ਰਦੀਪ ਭਾਈ, ਇਹ ਗਾਂ ਦੀ ਕੀ ਡਿਟੇਲ?
ਇਹ ਬਾਈ ਡਿਟੇਲ ਜਿਹੜੀ ਆਪਾਂ ਨੂੰ ਮਾਲਕ ਨੇ ਦੱਸੇ ਵੀ ਇਹਦੇ ਐਰਸ਼ਾਇਰ ਦਾ ਟੀਕਾ ਭਰਾਇਆ ਹੋਇਆ। ਪਰ ਬਾਈ ਵੀ ਦੁੱਧ ਨੂੰ ਬਹੁਤ ਖਰੀ ਗਾਂ ਨਿਕਲੂ ਇਹ।
ਠੀਕ ਹੈ।
ਹੁਣ ਵੀ ਖਾਲੀ ਹੁੰਦੀ ਬੌਲੀ ਹੋ ਗਈ ਆ 23-24 ਕਿੱਲੋ।
ਠੀਕ ਹੈ।
ਪਰਸੋਂ ਰਾਤ ਨੂੰ ਸੂਈ ਆ ਇਹ।
ਬੱਚਾ ਵੱਛੀ
ਨਾਲ? ਵੱਛੀ ਦਿੱਤੀ ਆ ਬਾਈ। ਚਵਾਈ ਦੀ ਜਮਾ ਨੈਟ ਫੈਟ ਖੁੱਲੀ ਸੀਲ ਆ। ਤੇ ਦੁੱਧ ਨਾਰਮਲ ਜਿਹੜਾ ਮਰਜ਼ੀ ਸੱਜਣ ਮੰਨ ਕੇ ਲੈ, 30-32 ਕਿਲੋ ਦੁੱਧ ਇਹਨੇ ਨਾਰਮਲ ਪਾ ਦੇਣਾ। ਹੁਣ ਮੰਨ ਕੇ ਸਟਾਰਟਿੰਗ 22-23 ਕਿਲੋ ਬੋਲੇ।
ਕੀ ਕੀ ਰੇਟ ਰਹਿਣਾ ਇਹਦਾ?
ਰੇਟ ਵਾਜਬ 1,05,000 ਰੁਪਏ ਲੈਣ ਦੇ।
ਠੀਕ ਹੈ।
ਰੇਟ ਤਾਂ ਬਾਈ ਐ ਹੁੰਦਾ ਜੀ, ਦੇਖਣਾ ਜਿੱਦਾਂ ਦਾ ਜਾਨਵਰ ਹੁੰਦਾ, ਰੇਟ ਤਾਂ ਉਦਾਂ ਦਾ ਹੁੰਦਾ। ਇਦਾਂ ਦਾ ਜਾਨਵਰ ਬਾਈ ਪੇਮੈਂਟ ਵੀ ਜੇ ਆਪਾਂ ਲਾਉਣੇ ਆ, ਆਪਦੇ ਮੁੱਲ ਵੀ ਮੋੜ ਦਿੰਦਾ ਹਨਾ।
ਸਹੀ।
ਬਹੁਤ ਸੋਹਣਾ ਢਾਂਚਾ, ਸ਼ਾਮ ਨੂੰ ਤਿਆਰੀ ਇੰਨੀ ਕੁ ਹੁੰਦੀ ਆ, ਹੁਣ ਤਾਂ ਚਲੋ ਟਾਈਮ 2 ਵਜੇ ਨੇ ਹਲੇ। 5, 5:30 ਵਜੇ ਨੂੰ ਐਨ ਪੂਰੀ ਫੁੱਲ ਕੁਆਲਿਟੀ, ਤੜਕੇ 11-12 ਕਿਲੋ ਬੋਲੀ ਰਹੀ ਹੈ।
ਠੀਕ ਹੈ। ਸੋ ਦੋਸਤੋ, ਇਹ ਗਾਂ ਤਾਜੀ ਸੂਈ ਵੀ, ਇਹਦੇ ਨਾਲ ਬੱਚਾ ਵੱਛੀ ਹੈ। ਇਹ ਤੋਂ ਬਾਅਦ 'ਚ ਕੁਛ ਹੋਰ ਗਾਵਾਂ ਬਾਈ ਹੋਰੀ ਲੈ ਕੇ ਆਉਣਗੇ, ਆਪਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਪ੍ਰਦੀਪ ਬਾਈ, ਇਹ ਵੈੜ ਦੀ ਕੀ ਡਿਟੇਲ ਹੈ?
ਚਾਰ ਦੰਦ ਆ ਬਾਈ।
ਠੀਕ ਹੈ।
ਟਾਈਮ ਹਲੇ ਪਿਆ ਵੀਰੇ 10 ਦਿਨ, ਨੇੜੇ ਨੇੜੇ ਪੂਰਾ ਬੋਲਦਾ।
ਠੀਕ ਹੈ। ਪਹਿਲਾ ਸੂਆ, ਚਾਰ ਦੰਦ ਬਾਈ ਦੱਸੋ।
ਚਾਰ ਦੰਦ ਆ। 10 ਦਿਨ ਬਾਈ ਪਏ ਨੇ। ਪਹਿਲਾਂ ਵੀ ਕਹਿੰਦੇ ਬਾਈ ਆਪਾਂ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਕੀ ਰਿਕਾਰਡ ਦੀ ਹੈਗੀ ਆ ਕੀ ਨਹੀਂ, ਨਾ ਆਪਾਂ ਪੁੱਛਿਆ। ਜੋ ਚੀਜ਼ ਆ ਸਾਹਮਣੇ।
ਠੀਕ ਹੈ। ਕੀ ਰੇਟ ਰਹਿਣਾ ਪ੍ਰਦੀਪ?
ਰੇਟ ਬਾਈ ਇਹ ਵਿੱਚ ਆਪਾਂ 1,60,000 ਦੀ ਦੇਵਾਂਗੇ।
ਠੀਕ ਹੈ।
ਪਰ ਵੀ ਆਪਾਂ ਆਪਣੇ ਵੱਲੋਂ ਕੁਝ ਨਹੀਂ ਕਹਿ ਸਕਦੇ।
ਠੀਕ ਹੈ।
ਤੇ ਚਾਰ ਦੰਦ ਚ ਨਾ ਜੈਨੂਅਨ ਦੁੱਧ ਦੰਦ ਚੌਕੀ ਹੈ, ਜਿਵੇਂ ਪਹਿਲਾਂ ਆਪਾਂ ਵਿਖਾਇਆ। ਦੁੱਧ ਸੋਹਣਾ ਪਾ ਦੂ ਦੁੱਧ, ਮੰਨ ਕੇ ਵੀ ਨਾਰਮਲ 30 ਤੋਂ ਪਲੱਸ ਦੁੱਧ ਇਹ ਪਾ ਦੂ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਪਹਿਲਣ ਵੈੜ, ਲੈ ਚਲੋ।
ਹਵਾਨਾ ਇਹਦਾ ਦੇਖ ਸਕਦੇ ਹੋ ਤੁਸੀਂ। ਪ੍ਰਦੀਪ ਭਾਈ, ਇਸ ਗਾਂ ਦੀ ਕੀ ਡਿਟੇਲ ਹੈ? ਇਹ ਤਾਂ ਕੱਚੀ ਲੱਗਦੀ ਹੈ ਜੀ।
ਮਾਲਿਕ ਦਾ ਦਿੱਤਾ ਹੋਇਆ, ਤਿਆਰੀ ਬਹੁਤ ਸੋਹਣੀ, 15 ਦਿਨਾਂ ਦੀ ਕੱਚੀ ਹੈ।
ਠੀਕ ਹੈ।
ਤੇ ਅੱਜ ਵਾਲਾ ਜਿਹੜਾ ਇਹਦਾ ਰੇਟ ਆ ਬਾਈ ਜਗਜੀਤ, 1,10,000 ਦੀ ਵੈੜ ਆਪਾਂ ਦੇ ਦਾਂਗੇ। ਮੇਨ ਗੱਲ ਐ ਹੁੰਦੀ ਬਾਈ ਜਗਜੀਤ, ਕਿਸੇ ਨੂੰ ਵੀ ਚੀਜ਼ ਖਰੀਦਣੀ ਆ, ਕੇਰਾਂ ਫਾਰਮ ਤੇ ਜਦੋਂ ਬੰਦਾ ਵੇਟ ਕਰਦਾ, ਹੁਣ ਕਈ ਦਿਨ ਹੋ ਗਏ ਸੱਜਣ ਆਏ ਸੀ ਤਰਨ ਤਾਰਨ ਦੇ, ਉਹਨਾਂ ਨੇ ਪਹਿਲਾਂ ਫੋਨ ਤੇ ਮੈਨੂੰ ਪੁੱਛਿਆ, ਕਹਿੰਦੇ 80-85 ਹਜ਼ਾਰ ਦਾ ਅਸੀਂ ਰੇਟ ਲਾਉਣਾ। 45,000 ਦੀ ਵੱਛੀ ਲੈ ਗਏ।
ਠੀਕ ਹੈ।
ਹਨਾ, ਫਰਕ ਪੈ ਜਾਂਦਾ।
ਠੀਕ ਹੈ, ਮਤਲਬ
ਤੇ ਢਾਂਚਾ ਢੂੰਚਾ ਬਹੁਤ ਸੋਹਣਾ ਗਾ।
ਇਹ ਤਾਂ ਇੱਕ ਇਨਫੋਰਮੇਸ਼ਨ ਹੀ ਹੁੰਦੀ ਹੈ ਦੋਸਤੋ ਵੀਡੀਓ, ਜਿਹੜਾ ਪਸ਼ੂ ਖਰੀਦਣਾ ਉਹ ਆ ਕੇ ਦੇਖੋ। ਵਾਕਈ ਕਈ ਵਾਰ ਪਸ਼ੂ ਪਸੰਦ ਹੋਰ ਕਰਕੇ ਚੱਲੋ, ਇੱਥੇ ਆਇਆ ਤੋਂ ਕੋਈ ਹੋਰ ਪਸ਼ੂ ਪਸੰਦ ਆ ਸਕਦਾ। ਸੋ ਦੇਖ ਸਕਦੇ ਹੋ ਤੁਸੀਂ ਇਹਨਾਂ ਚੋਂ ਆ ਕੇ ਜਿਹੜੀ ਵੈੜ ਤੁਹਾਨੂੰ ਚੰਗੀ ਲੱਗੇ। ਪ੍ਰਦੀਪ ਭਾਈ, ਜਿਹੜੀਆਂ ਹੁਣ ਗਾਵਾਂ ਆਪਾਂ ਬਾਹਰ ਕੱਢੀਆਂ,
ਕਿਸੇ ਸੱਜਣ ਨੇ ਰਿਕਾਰਡ ਲੈਣਾ ਹੋਵੇ, ਆਪਣੇ ਲੱਖੇ ਵੀਰ ਤੋਂ ਲਈਆਂ ਨੇ, ਮਾਨਾ ਪਿੰਡੀ ਵਾਲੇ ਫਾਰਮ ਵਾਲੇ ਤੋਂ। ਜਿੱਦਾਂ ਹੁਣ ਇਹ ਵੱਛੀ ਹੈ ਬਾਈ, ਇਹ ਚੌਗੀ ਆ, ਸੂਆ ਦੂਜਾ ਸੂਗੀ। ਇਹਦਾ 32 ਕਿਲੋ ਦੁੱਧ ਆਪਾਂ ਨੂੰ ਰਿਕਾਰਡ ਦਿੱਤਾ, ਚੈੱਕ ਪਾਸ ਆਪਣੇ ਘਰੇ ਕਰਾਈਆਂ ਨੇ। ਇਹ ਵੀਰੇ 2 ਮਹੀਨੇ ਦੀਆਂ ਪੈਂਡਿੰਗ ਗਾਵਾਂ ਨੇ।
2-2 ਮਹੀਨੇ ਰਹਿੰਦੇ ਆ।
ਸੰਭਾਲ ਲੂ, ਦੰਦ ਦਿਖਾ ਦੇ ਪੁੱਤ, ਜਿੱਦਾਂ ਕੋਈ ਸੰਭਾਲ ਲੂ ਬਾਈ, ਅਗਲੇ ਦਾ ਮੁੱਲ ਮੁੜ ਜੂ। ਦੇਖ ਨਾੜਾਂ ਨੂੜਾਂ ਥੱਲੇ ਬਹੁਤ ਵਧੀਆ ਨੇ, ਥਣਾਂ ਥੁਣਾਂ ਦੀਆਂ ਹੋਰ ਆ।
ਸਹੀ।
ਬਾਕੀ ਬਾਈ ਰੇਟ ਨੇ ਜਿਹੜੇ ਇਹਨਾਂ ਦੇ ਆਪਣੇ ਵਾਜਬੀ ਨੇ ਸਾਰੇ। ਦੇਖ ਵੀਰੇ ਚੌਗੀ।
ਠੀਕ ਹੈ।
ਤੇ ਇਹ ਵੱਛੀ ਬਾਈ ਜਗਜੀਤ ਆਪਾਂ 67,000 ਰੁਪਏ ਦੀ ਦੇ ਦਾਂਗੇ।
ਠੀਕ ਹੈ।
ਕਿਉਂਕਿ ਜੇ ਕੋਈ ਸੰਭਾਲਣ ਵਾਲਾ ਸੱਜਣ ਅੱਜ ਲੈ ਲੂ, ਉਹਦਾ ਨੁਕਸਾਨ ਨਹੀਂ, ਬੈਨੀਫਿਟ ਆ ਬਾਈ, ਕਿਉਂਕਿ ਅੱਗੇ ਰੁੱਤ 'ਚ ਸੋਹਣੇ 'ਚ ਦੁੱਧ ਦੇ ਦੂ। ਬਾਕੀ ਸਾਰਾ ਪ੍ਰੂਫ ਬਾਈ ਆਪਾਂ ਲੱਖੇ ਦੇ ਨਾਲ ਵੀਰ ਨਾਲ ਗੱਲ ਕਰਵਾ ਦਾਂਗੇ, ਕਿਹੜੇ ਸੀਮਨ ਦੀ ਆ, ਕਿਹੜਾ ਲੱਗਿਆ।
ਠੀਕ ਹੈ।
ਚਿੱਟੀ ਚਿੱਟੀ ਲੈ ਜਾ ਅੰਦਰ ਲੈ ਜਾ।
ਜਿਹੜੀ ਹੁਣ ਇਹ ਵੀਰ ਖੋਲ ਰਿਹਾ ਗਾਂ,
ਇਹ ਬਾਈ ਆਪਣੇ ਕੋਲ ਪੰਜ ਵੜਾਈਆਂ ਨੇ ਇੱਥੇ ਫਾਰਮ ਚੋਂ। ਤੇ ਇਹ ਵੀ ਜਗਜੀਤ ਵੀਰੇ 2 ਮਹੀਨੇ ਪੈਂਡਿੰਗ ਆ ਵੱਛੀ ਦੇ।
ਠੀਕ ਹੈ।
ਤੇ ਇਹ ਮੰਨ ਕੇ ਵੱਡੀਆਂ ਵਹਿੜਾਂ ਨੇ ਅਲੱਗ ਤਿੰਨ, ਇਹਨਾਂ ਦਾ ਅਲੱਗ ਤੋਂ ਹੀ ਮੁੱਲ ਕਰ ਦਿਆਂਗੇ। ਇਹ ਵਹਿੜ ਬਾਈ ਆਪਾਂ 95,000 ਦੀ ਦੇ ਦਾਂਗੇ।
ਠੀਕ ਹੈ।
ਬਹੁਤ ਸੋਹਣੀਆਂ ਵਹਿੜਾਂ ਨੇ ਬਾਈ। ਬਾਕੀ ਦੁੱਧ 30 35 35 ਕਿਲੋ ਉਹਦੇ ਕੋਲੇ ਫਾਰਮ ਤੇ ਦਿੱਤਾ ਹੋਇਆਗਾ। ਸਾਰਾ ਰਿਕਾਰਡ ਲੈ ਲੂ, ਜਿਹੜੇ ਸੱਜਣ ਨੇ ਲੈਣੀਆਂ ਹੋਈਆਂ ਆਪਾਂ ਗੱਲ ਕਰਵਾ ਦਾਂਗੇ ਵੀਰ ਨਾਲ। ਤੇ ਇਹ ਛਿੱਗੀ ਆ ਬਾਈ ਦੰਦਾਂ ਦੀ।
ਠੀਕ ਹੈ।
ਦੋ ਦੋ ਫਾਰਮ ਤੇ ਆਪਾਂ ਨੇ ਜਗਜੀਤ ਵੀਰੇ ਚੈੱਕ ਵੀ ਕਰਵਾ ਲੀਆਂ ਤੇ ਵੀਡੀਓ ਵੀਰ ਨੂੰ ਦੇ ਦਾਂਗੇ ਆਪਾਂ।
ਲੈ ਜਾ ਬਾਈ। ਠੀਕ ਹੈ, ਬਾਕੀ ਜਿਹਨੇ ਲਿਜਾਣੀ ਇੱਥੇ ਭਾਵੇਂ ਚੈੱਕ ਕਰਵਾ ਲੇ।
7 ਤੋਂ ਪਲੱਸ ਇਸ ਟਾਈਮ ਗੱਭਣਾਂ ਨੇ।
ਠੀਕ ਹੈ, ਓਕੇ। ਸੋ 2 ਮਹੀਨੇ ਬਾਕੀ ਹੈ ਦੋਸਤੋ। ਬਈ ਇਹਦੀ ਕੀ ਡਿਟੇਲ ਹੈ?
ਬਾਈ ਅੱਗੇ ਤੀਜਾ ਸੂਆ ਸੂ। ਬਾਈ ਬਾਕਸ ਥੋੜਾ ਜਿਹਾ ਮੰਨ ਕੇ ਦੁੱਧ ਸਾਡੇ ਮਾੜਾ ਮੋਟਾ ਜਿਹਾ ਹੈਗਾ ਗਾ। ਤੇ ਰੇਟ ਇਹਦਾ ਵੀ ਬਾਈ ਵਾਜਬ 65,000 ਦੀ ਗਾਂ ਦੇ ਦਿਆਂਗੇ। 2 ਮਹੀਨਿਆਂ ਦੀ ਕੱਚੀ ਹੈ ਬਾਈ।
ਠੀਕ ਹੈ।
ਦੁੱਧ ਬਾਈ ਇਹਦਾ ਵੀ ਆਪਾਂ ਨੂੰ 30 ਤੋਂ ਪਲੱਸ ਦੱਸਿਆ ਬਾਈ ਨੇ। ਤੇ ਵੀ ਜਿਵੇਂ ਵੀ ਅਗਲਾ ਅੱਗੇ ਕੋਈ ਚਲੋ ਐਂ ਵੀ ਜੇ ਕੋਈ 2-2 ਮਹੀਨੇ ਇਹਨਾਂ ਦੀ ਕੇਅਰ ਕਰ ਲੂ, ਅੱਗੇ ਇਦਾਂ ਦੀ ਗਾਂ ਉਹਦੇ ਮੌਕੇ ਤੇ ਲੱਖ ਤੋਂ ਪਲੱਸ ਮਿਲਦੀ ਆ ਬਾਈ, ਹਨਾ। ਚਲੋ ਆਪਾਂ ਕਿੰਨੀਆਂ ਕੁ ਰੱਖ ਲਾਂਗੇ, ਆਪਣੇ ਕੋਲੇ ਆ ਗਈਆਂ ਤੇ ਬਾਕੀਆਂ।
ਠੀਕ ਹੈ।
ਮਜ਼ਬੂਤ ਪੈਰਾਂ ਦੀ ਆ, ਤੀਜਾ ਸੂਆ ਸੂੰਦੀ ਆ, ਪਰ ਵੀ ਇਹਦੇ ਉੱਤੋਂ ਜਿਹੜਾ ਇੰਨਾ ਕੁ ਵਧੀਆ ਬਣਤਰ ਆ ਬਾਈ ਵੀ ਦੂਜੇ ਸੂਏ ਵਾਲਾ ਢਾਂਚਾ ਹੈਗਾ।
ਪ੍ਰਦੀਪ ਬਾਈ, ਕੀ
ਇਹਦਾ ਵੀ ਬਾਈ 2 ਮਹੀਨੇ ਬਾਕੀ ਆ। ਇਹਦੇ ਵੀ ਜਿਹੜੀ ਦੁੱਧ ਦੀ ਰਿਪੋਰਟ ਦਿੱਤੀ ਆ, ਕਹਿਣ ਦਾ ਮਤਲਬ ਕਿ ਉਹਨੇ ਇਹ ਦੱਸਿਆ ਵੀ 38 ਕਿਲੋ ਦੁੱਧ ਚੋਇਆ, ਪਰ ਇਹਦੇ ਬਾਈ ਪੁਰਾਣੇ ਲੰਪੀ ਦੇ ਦਾਗ ਜ਼ਰੂਰ ਆ ਥੋੜੇ ਜਿਹੇ, ਵੀ ਹਟੇ ਨਹੀਂ ਹੋਏ ਹੁੰਦੇ ਜਿਵੇਂ।
ਠੀਕ ਹੈ, ਓਕੇ।
ਤੇ ਵੀ ਪਰ 38 ਕਿਲੋ ਦੁੱਧ ਉਹਨੇ ਬਾਈ ਨੇ ਦੱਸਿਆ ਵੀ ਪਹਿਲੇ ਬੱਚੀ ਦਾ ਆਪਣੇ ਚੋਇਆ, 6 ਦੰਦ ਆ ਜੀ। ਤੇ ਵੱਡੀ ਸਾਈਜ਼ਦਾਰ ਆ ਤੇ ਮੰਨ ਕੇ 7 ਮਹੀਨੇ ਤੋਂ ਡਾਕਟਰ ਨੇ ਜਿਹੜਾ ਆਪਾਂ ਨੂੰ ਦੱਸਿਆ ਵੀ 10-15 ਦਿਨ ਉੱਪਰ ਦੀ ਗੱਭਣ ਆ। ਦੁੱਧੋਂ ਬਾਈ ਡਰਾਈ ਆ, ਨਾੜਾਂ ਨੂੜਾਂ ਹੋਰ ਸਰੀਰ ਬਹੁਤ ਵਧੀਆ। ਇਹ ਵੈੜ ਆਪਾਂ ਦੇ ਦਾਂਗੇ 85,000 ਦੀ ਜੀ ਵੀਰੇ ਅੱਜ।
ਠੀਕ ਹੈ।
ਕਹਿਣ ਦਾ ਮਤਲਬ ਆਪਾਂ ਪਹਿਲਾਂ ਵੀ ਦੱਸਿਆ ਬਾਈ, 65,000 ਤੋਂ ਰੇਟ ਸਟਾਰਟ ਹੋ ਕੇ ਹਰ ਤਰ੍ਹਾਂ ਦੀ ਵੈੜ ਆ।
ਠੀਕ ਹੈ। ਜਿਹੜੀ ਹੁਣ ਇਹ ਵੀਰ ਖੋਲ ਰਿਹਾ ਗਾ।
42-43 ਕਿਲੋ ਦੁੱਧ ਦਿੱਤਾ, ਇਹ ਵੀ ਉੱਥੇ ਬਾਈ ਦੀ ਫਾਰਮ 'ਚ ਲਈ ਆ। ਦੂਜਾ ਸੂਆ, 6 ਦੰਦ ਆ। ਇਹ ਵੈੜ ਬਾਈ ਦੇ ਦਾਂਗੇ ਆਪਾਂ 1,40,000।
ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹਦਾ ਬਾਈ ਰਹਿੰਦਾ ਹੀ ਮਹੀਨਾ ਬਸ।
ਠੀਕ ਹੈ, ਇਧਰ ਨੂੰ ਲੈ ਜਾਈਂ ਬਾਈ। ਇੱਕ ਮਹੀਨਾ ਬਾਕੀ ਹੈ।
ਨਾੜਾਂ ਨੂੜਾਂ ਬਾਈ ਜੀ ਬਹੁਤ ਇਹਦੇ ਵੀ ਲੇਵੇ ਤੇ। ਆਪਾਂ ਕਹਿਣ ਦਾ ਵੀ ਜਿੱਦਾਂ ਵੀ ਸੱਜਣ ਦੀ ਕਿਸੇ ਦੀ ਚੁਆਇਸ ਹੋਊਗੀ, ਉਦਾਂ ਦਾ ਜਾਨਵਰ ਹਰ ਤਰ੍ਹਾਂ ਦਾ ਖੜਾ।
ਠੀਕ ਹੈ।
ਬਾਕੀ ਨਾਲੇ ਐਂ ਬਾਈ, ਜੇ ਕੋਈ ਅੱਜ ਜਿਵੇਂ ਹੁਣ ਆਪਾਂ ਪਹਿਲਾਂ ਵਹਿੜਾਂ ਦਿਖਾਈਆਂ ਨੇ 65, 85, 75 ਦੇ ਰੇਟ ਦੀਆਂ, ਉਹ ਗਾਵਾਂ ਅੱਗੇ ਜਾ ਕੇ ਤਿਆਰ ਹੋ ਕੇ ਵੀ ਵਧੀਆ ਰੁੱਤ 'ਚ ਵੀ ਸੂਣਗੀਆਂ। ਤੇ ਨਾਲੇ ਆਪਣੇ ਹੱਥ ਨਾਲ ਬਾਈ ਜਾਨਵਰ ਦੀ ਕੇਅਰ ਹੋ ਜਾਂਦੀ, ਨਾਲੇ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਟਾਈਮ ਪਸ਼ੂ ਪਹਿਲਾਂ ਡਰਾਈ ਹੋਇਆ ਹੋਇਆ।
ਠੀਕ। ਪ੍ਰਦੀਪ ਬਾਈ, ਜਿਹੜੀ ਹੁਣ ਇਹ ਗਾਂ ਬਾਈ ਤੇ?
ਬਾਈ 25 ਦਿਨ ਰਹਿੰਦੇ ਨੇ, ਇਹ ਵੈੜ ਦੇ ਦਾਂਗੇ ਬਾਈ 95,000 ਰੁਪਏ ਦੀ।
ਠੀਕ ਹੈ।
ਰੇਟ ਬਾਈ ਆਪਣੇ ਕੋਲੇ ਅੱਜ ਇਦਾਂ ਦੇ ਨੇ ਸਾਰੀਆਂ ਜਾਨਵਰਾਂ ਦੇ। ਵੀ ਕਹਿਣ ਦਾ ਮਤਲਬ ਵੀ ਜਿੱਥੇ ਮਰਜ਼ੀ ਤਸੱਲੀ ਕਰ ਲੇ ਕੋਈ।
ਠੀਕ ਹੈ।
ਕਹਿਣ ਦਾ ਮਤਲਬ ਵੀਰੇ ਸਮਝ ਵਾਲੇ ਵੀਰ ਨੇ, ਸੱਜਣ ਨੇ ਲੈਣੀ, ਆਪਦੀ ਸਮਝ ਨਾਲ ਹੁੰਦਾ ਜਾਨਵਰ ਤਾਂ। ਬਾਕੀ ਵਹਿੜਾਂ ਸਾਰੀਆਂ ਮਜ਼ਬੂਤ ਢਾਂਚੇ ਦੀਆਂ ਨੇ।
ਪ੍ਰਦੀਪ ਬਾਈ, ਹੁਣ ਇਹ ਜਿਹੜੀ ਗਾਂ ਬਾਈ ਤੋਰ ਰਿਹਾ?
ਇਹ ਵੀ ਬਾਈ ਗਾਂ ਦਾ ਕੋਈ ਮੁੱਲ ਨਹੀਂ ਕਰਨ ਵਾਲੀ। ਇਹ ਵੈੜ ਬਾਈ ਦੇ ਦਾਂਗੇ 1,40,000।
ਕਿੰਨਾ ਚਿਰ ਲੈ ਜੂ ਇਹ?
ਮੰਨ ਕੇ ਬਾਈ 35 ਕਿਲੋ ਦੁੱਧ ਮੰਨ ਕੇ ਲੈ ਲੈ। ਬਾਕੀ ਮੇਨ ਬਾਈ ਆਪਣੀ ਕੇਅਰ ਤੇ ਆ ਜਾਂਦੀ ਆ ਫੇਰ ਗੱਲ ਹਨਾ। ਸੱਜਣ ਜਾਨਵਰ ਖਰੀਦਦਾ।
ਠੀਕ ਹੈ, ਮੋੜ ਲਾ ਬਾਈ।
ਦੇ ਆ ਬਾਈ ਹਨਾ। ਹਰ ਰੋਜ਼ ਕਹਿਣ ਹੁੰਦਾ ਹਫਤੇ ਘੱਟੋ ਘੱਟ 30-35 ਜਾਨਵਰ ਸੇਲ ਕਰਦੇ ਆ।
ਠੀਕ ਹੈ।
ਇੱਕ ਦੋ ਜਾਨਵਰ ਤਾਂ ਇਦਾਂ ਦੇ ਵੀ ਹੋ ਹੀ ਜਾਂਦੇ ਨੇ ਵੀ ਜਿਹੜੇ ਨੂੰ ਕੋਈ ਨਾ ਕੋਈ ਫਰਕ ਨਿਕਲ ਜਾਂਦਾ ਬਾਈ ਹਨਾ।
ਸਹੀ ਹੈ।
ਵੀ ਜੇ ਆਪਾਂ ਕਹੀਏ ਵੀ ਸਾਰੇ ਵੀ ਨਹੀਂ, ਕੋਈ ਬਿਮਾਰ ਹੋ ਗਿਆ, ਕੋਈ ਕੀ ਹੋ ਗਿਆ। ਇੱਥੇ ਜਾਨਵਰ ਵੀ ਤੇ ਚਲੋ ਆਪਣੀ ਸਮਝ ਤਾਂ ਇਹ ਹੁੰਦੀ ਆ ਵੀ ਕਦੇ ਕਿਸੇ ਦਾ ਕੋਈ ਵੀ ਕੰਪਲੇਂਟ ਨਾ ਆਵੇ ਹਨਾ। ਬਾਕੀ ਬਾਈ ਜਾਨਵਰ ਆਪਾਂ ਕੱਚੇ ਅੱਜ ਕਾਫੀ ਲਏ ਆ, ਫਾਰਮ ਪਰਚੇਜ ਕੀਤਾ ਸੀ, ਉੱਥੋਂ ਆਏ ਨੇ ਸਾਰੇ। ਵੀ ਉਹਦੇ ਵਿੱਚ ਆਏ ਆ ਵੀ ਜਾਨਵਰ ਚਲੋ ਬਾਈ ਥੋੜਾ ਰੈਲਾ ਮਿਲ ਜਾਂਦਾ।
ਪ੍ਰਦੀਪ, ਇਹਦੀ ਕੀ ਡਿਟੇਲ ਆ ਬਾਈ?
ਇਹ ਤੋਂ ਇਲਾਵਾ ਬਾਈ ਆਪਣੇ ਕੋਲੇ ਐ ਮਤਲਬ ਆਪਣੇ ਵੀਡੀਓ ਬਹੁਤ ਵੱਡੀ ਹੋ ਜੂ, ਜਾਨਵਰ ਟਿੱਪ ਤੋਂ ਟਿੱਪ ਟੌਪ ਗਾਵਾਂ ਕੱਚੀਆਂ ਖੜੀਆਂ ਆਪਣੇ ਕੋਲੇ। ਇਹਦੇ ਵੀ ਵੈੜ ਦੇ ਬਾਈ 2 ਮਹੀਨੇ ਰਹਿੰਦੇ ਆ।
ਠੀਕ ਹੈ।
ਜੋੜਾ ਪਰਚੇਜ ਕੀਤਾ ਇਕੱਠਾ। ਜੋੜੇ ਦੇ ਆਪਾਂ ਰੇਟ ਕਰ ਲਾਂਗੇ ਜਿਹੜੇ ਸੱਜਣ ਨੇ ਲੈਣਾ ਉਹ। ਕਹਿਣ ਦਾ ਮਤਲਬ ਜੇ ਕੋਈ ਨਵਾਂ ਸੱਜਣ ਫਾਰਮਰ ਆ ਵੀ ਘੱਟੋ ਘੱਟ 15 ਵਹਿੜਾਂ ਆਪਣੇ ਕੋਲ ਇਦਾਂ ਦੀਆਂ ਨੇ ਵੀ ਜਿਹੜੀਆਂ ਅਗਲੇ ਮਹੀਨੇ ਦੇ ਵਿੱਚ ਮੰਨ ਲਾ ਜੇ ਕੋਈ ਲੈਂਦਾ ਸੱਜਣ, ਉਹਦੇ ਕੋਲੇ ਆਪਣੇ ਫਾਰਮ ਤੇ ਜਾ ਕੇ ਸੈਟਲਮੈਂਟ ਹੋ ਕੇ ਵੀ ਉਹਦੇ ਕੋਲੇ ਇਕੱਠੇ ਤੋਂ। ਇਹ ਵਹਿੜ ਨੇ ਬਾਈ ਆਪਣਾ ਮਿੱਤਰਾ ਚੋਰਾ ਭੇਵੇ ਕੋਲੇ ਹਰਿਆਣੇ ਦਾ। ਇਹ ਵਹਿੜ ਆਪਣੇ ਕੋਲੇ ਗਈ ਹੋਈ ਆ ਪਿਛਲੇ ਸਾਲ ਪਹਿਲਣ ਵੱਛੀ। ਦੁੱਧ ਬਹੁਤ ਸੋਹਣਾ ਦਾ, 38 ਕਿਲੋ ਦੁੱਧ ਦਿੱਤਾ ਬਾਈ ਇਹਨੇ। ਨੰਬਰ ਦੇ ਦਾਂਗੇ, ਟੋਟਲ ਰਿਕਾਰਡ ਆ ਬਾਈ ਇਹਨਾਂ ਵਹਿੜਾਂ ਦਾ, ਫੁੱਲ ਸਾਈਜ਼ ਨੇ।
ਠੀਕ ਹੈ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ, ਤੁਸੀਂ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।